ਗਿੱਦੜਬਾਹਾ 'ਚ ਜ਼ਿਮਨੀ ਚੋਣ ਦਾ ਅਖਾੜਾ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਗਿੱਦੜਬਾਹਾ 'ਚ ਸੁਖਬੀਰ ਬਾਦਲ ਨਾਲ ਡਿੰਪੀ ਢਿੱਲੋਂ ਦੀ ਫੋਟੋ ਲਗਾਈ ਗਈ ਸੀ, ਜਿਸ ਤੇ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਸੀ, ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊਗਾ ਗਿੱਦੜਬਾਹਾ ਦੇ ਸਤਿਕਾਰ ਦਾ। ਪੋਸਟਰ ਦੇਖਣ ਤੋਂ ਬਾਅਦ ਆਪ ਦੇ ਉਮੀਦਵਾਰ ਡਿੰਪੀ ਢਿੱਲੋਂ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਰਾਜਾ ਵੜਿੰਗ ਦੀ ਇਹ ਸ਼ਰਾਰਤ ਹੈ, ਕਿਉਂਕਿ ਰਾਤ Congress ਦੇ ਬੰਦਿਆਂ ਨੂੰ ਫੜਿਆ ਵੀ ਗਿਆ ਸੀ ਜੋ ਕਿ ਇਹ ਪੋਸਟਰ ਲਗਾ ਰਹੇ ਸਨ। ਹੁਣ ਇਸ ਮਾਮਲੇ 'ਚ ਨਵਾਂ ਮੋੜ ਸਾਹਮਣੇ ਆਇਆ ਹੈ। ਦਰਅਸਲ ਡਿੰਪੀ ਢਿੱਲੋਂ ਤੇ Aam Adami Party Punjab ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਅਜਿਹੀ ਪੋਸਟਰ ਲਗਾ ਰਹੇ ਕੁਝ ਵਿਅਕਤੀਆਂ ਨੂੰ ਸ਼ਰੇਆਮ ਫੜਿਆ ਗਿਆ ਹੈ ਤੇ ਇਸ ਤੋਂ ਬਾਅਦ ਆਪ ਵਰਕਰਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਵੀਡੀਓ 'ਚ ਸਾਰੀ ਗੱਲਬਾਤ ਹੁੰਦੀ ਸਾਫ਼ ਸੁਣਾਈ ਦੇ ਰਹੀ ਹੈ, ਜਿਸ ਅਨੁਸਾਰ ਪੋਸਟਰ ਲਗਾਉਂਦੇ ਹੋਏ ਵਿਅਕਤੀ ਰਾਜਾ ਵੜਿੰਗ ਦੇ ਮੁਕਤਸਰ ਵਾਲੇ ਦਫ਼ਤਰ ਤੋਂ ਆਏ ਸਨ। ਇਸ ਮਗਰੋਂ ਆਪ ਵਰਕਰਾਂ ਵੱਲੋਂ ਪੋਸਟਰ ਉਹਨਾਂ ਤੋਂ ਖੋਹ ਲਏ ਜਾਂਦੇ ਨੇ ਤੇ ਉਹਨਾਂ ਨੂੰ ਰੱਜ ਕੇ ਝਾੜ ਵੀ ਪਾਈ ਜਾਂਦੀ ਹੈ। ਇਹ ਸਾਰੀ ਘਟਨਾ ਜੋ ਹੈ ਵੀਡੀਓ ਦੇ ਵਿੱਚ ਰਿਕਾਰਡ ਵੀ ਕੀਤੀ ਜਾਂਦੀ ਹੈ, ਜੋ ਕਿ ਬਾਅਦ ਦੇ ਵਿੱਚ Aam Adami Party ਦੇ ਵੱਲੋਂ ਸ਼ੇਅਰ ਕੀਤੀ ਗਈ ਹੈ ਤੇ ਇਸ ਦੇ ਥੱਲੇ ਕੈਪਸ਼ਨ ਦਿੱਤਾ ਗਿਆ ਹੈ, ਗਿੱਦੜਬਾਹਾ ਦੇ ਵਿੱਚ ਆਪਣੀ ਹਾਰ ਨੂੰ ਦੇਖਦਿਆਂ Congress ਨੀਵੇਂ ਪੱਧਰ ਤੇ ਸਿਆਸਤ ਤੇ ਉਤਰੀ। ਰਾਜਾ ਵੜਿੰਗ ਦੇ ਲੋਕ ਡਿੰਪੀ ਢਿੱਲੋਂ ਖਿਲਾਫ ਪੋਸਟਰ ਲਗਾਉਂਦੇ ਹੋਏ ਰੰਗੇ ਹੱਥੀਂ ਫੜੇ ਗਏ ਨੇ। ਪੂਰੀ ਸੱਚਾਈ ਤੁਸੀਂ ਖੁਦ ਦੇਖ ਲਓ। ਇਸ ਮਗਰੋਂ ਸਿਆਸਤ ਗਰਮਾਈ ਹੋਈ ਹੈ। ਪੂਰੀ ਵੀਡੀਓ ਦੇ ਵਿੱਚ ਕੀ ਹੈ, ਤੁਸੀਂ ਵੀ ਇੱਕ ਵਾਰ ਦੇਖ ਲਓ।
ਪੋਸਟਰ ਕਿਹਨੇ ਭੇਜਿਆ ਤੈਨੂੰ? ਆ ਪੋਸਟਰ ਦੇ ਕੇ ਕਲੀਅਰ ਦੱਸ ਗੱਲ ਵੀ ਕਿਹਨੇ ਭੇਜਿਆ ਤੈਨੂੰ?
ਆ ਆ ਨੰਬਰ ਆ ਨੰਬਰ ਲਾ ਲਓ, ਗੱਲ ਕਰ ਲਓ।
ਨੰਬਰ ਨਹੀਂ ਤੂੰ ਸਾਨੂੰ ਦੱਸ ਵੀ ਤੈਨੂੰ
ਦੱਸ ਤਾਂ ਦੇ ਕਿਹਨੇ ਭੇਜਿਆ ਕਿਹਨੇ ਤੈਨੂੰ? ਉਹ ਉੱਥੋਂ ਬ- ਉੱਥੋਂ ਦਫ਼ਤਰੋਂ ਆਏ ਅਸੀਂ ਤਾਂ।
ਕਿਹੜੇ ਦਫ਼ਤਰੋਂ?
ਆ ਰਾਜੇ ਵੜਿੰਗ ਕੇ।
ਆ ਅਕਾਲੀ ਦਲ ਦੇ ਪੋਸਟਰ ਹੈ ਜੀ, ਉੱਤੇ ਲੋਗੋ ਲਾਇਆ ਸ਼੍ਰੋਮਣੀ ਅਕਾਲੀ ਦਲ ਤੇ ਰਾਜੇ ਵੜਿੰਗ ਦੇ ਦਫ਼ਤਰ ਚੋਂ ਆ ਬੰਦਾ ਮੁਕਤਸਰ ਤੋਂ ਆਇਆ, ਇਹਨੂੰ ਪੋਸਟਰ ਦਿੱਤੇ ਆ, ਲੇਵੀ ਆ। ਆ ਪਿੰਡਾਂ 'ਚ ਪੋਸਟਰ ਲਾਈ ਜਾਂਦੇ ਆ। ਦੱਸੋ ਕੀ ਸਾਬਤ ਕਰਨਾ ਚਾਹੁੰਦੇ ਆ ਯਾਰ ਇਹ? ਉਹ ਰਾਜਾ ਸ਼ਰਮ ਕਰ ਯਾਰ, ਇਹੋ ਜਿਹੀਆਂ ਹਰਕਤਾਂ ਨਾ ਕਰ, ਤੈਨੂੰ ਲੋਕਾਂ ਨੇ ਸਮਝ ਲਿਆਗਾ। ਵੋਟਾਂ ਮੰਗ ਸਿੱਧਾ ਹੋ ਕੇ, ਜੇ ਲੋਕ ਪਾਉਂਦੇ ਆ ਤਾਂ ਪਵਾ ਲਾ, ਇਹੋ ਜਿਹੀਆਂ ਹਰਕਤਾਂ ਨਾਲ ਨਹੀਂ ਲੋਕਾਂ ਨੇ ਪਾਉਣੀ ਵੋਟ। ਆ ਪੋਸਟਰ ਠੀਕ ਹੈ ਨਾ ਉਹਦੇ ਅਸੀਂ ਲੈ ਕੇ ਜਾਂਦੇ ਆ ਇਹ ਦਸ ਦਿਨ ਉਹਨੂੰ ਨਾਲੇ ਜਿਹਨੇ ਤੈਨੂੰ ਕਿਹਾ ਉਹਨੂੰ ਫੋਨ ਲੱਗਾ ਦੇ ਵੀ ਮੇਰੇ ਪੋਸਟਰ ਫੜ ਲਿਆ ਮੱਲਣ ਪਿੰਡ 'ਚ, ਤੇ ਆਪਦਾ ਮੋਟਰਸਾਈਕਲ ਚੱਕ ਤੇ ਆਪਦੇ ਪਿੰਡ ਜਾਵੜਾ।
ਅਸੀਂ ਤਾਂ ਜਾ ਵੜਦੇ ਆ।
ਐਵੇਂ ਪਿੰਡਾਂ ਦਾ ਮਾਹੌਲ ਨਾ ਖਰਾਬ ਕਰੋ ਆ ਕੇ।
ਜਾ ਬਈ। ਨੁਕਸਾਨ ਹੋਊਗਾ ਮੁੜ ਕੇ। ਜਾਓ।
ਪਤਾ ਕੀ, ਅਸੀਂ ਅਸੀਂ ਮੈਂ ਵਿੱਕੀ ਨਾਲ ਗੱਲ ਕਰਨਾ ਚਾਹੁੰਦਾ, ਅਸੀਂ ਉਹ ਉਹਦੇ ਅਸੀਂ ਭੇਜਿਆ ਨਹੀਂ। ਪਿੰਡਾਂ 'ਚ ਲੋਕਾਂ ਨੂੰ ਪਿੰਡਾਂ ਦਾ ਭਾਈਚਾਰਾ ਨਾ ਖਰਾਬ ਕਰੋ। ਜਿਹੜੀ ਵੋਟ ਹੈ ਨਾ, ਉਹ ਵੋਟ ਪੈ ਜਾਣ ਦਿਓ।
ਉਹ ਅਸੀਂ ਤਾਂ ਦਿਹਾੜੀਦਾਰ ਹੈਗੇ ਆ, ਹੁਣ ਤਾਂ ਤੁਸੀਂ ਕਹੋਗੇ ਅਸੀਂ ਤਾਂ ਤਾਂ ਲਾ ਦਾਂਗੇ, ਠੀਕ ਨਹੀਂ ਯਾਰ?
ਤੈਨੂੰ ਦੱਸਦਾ, ਜੇ ਤੇਰੇ ਕੋਲ ਹੋਰ ਹੈਗੇ ਤਾਂ ਸਾਨੂੰ ਫੜਾ। ਆ ਗੱਲ ਕਰ ਵਿੱਕੀ ਸਰਪੰਚ ਨਾਲ ਗੱਲ ਕਰ। ਵਿੱਕੀ ਭਈਆ ਗੱਲ ਕਰੋ ਉਹਦੇ ਨਾਲ ਗੱਲ ਕਰ।
ਮੈਂ ਕਿਹਾ ਕੀ ਕਰਾਂ ਯਾਰ।
ਦੱਸ ਸਰਪੰਚ ਸਾਹਿਬ ਆ Congress ਦੇ।
ਠੀਕ ਆ ਜੀ, ਉਹ ਕਹਿੰਦਾ ਨਾਲ ਆ।
ਹਾਂ ਠੀਕ ਹੈ ਨਾ, ਓਕੇ ਹੋ ਗਈ ਨਾ ਗੱਲ ਹੁਣ? ਪਿੰਡ ਪਹੁੰਚਾ ਠੀਕ ਆ।